ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪਹਿਲੀ ਜਨਵਰੀ ਨੂੰ ਕਾਲੇ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਭਾਜਪਾ ਆਗੂ ਤਰੁਣ ਚੁੱਘ ਦੇ ਘਰ ਦਾ ਘਿਰਾਓ ਕੀਤਾ ਜਾ ਰਿਹਾ, ਉੱਥੇ ਹੀ ਭੰਡਾਰੀ ਪੁਲ ਤੋਂ ਹਾਲ ਗੇਟ ਤੱਕ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ, ਮਾਰਚ ਕਰਦੇ ਹੋਏ ਇੱਥੇ ਪਹੁੰਚੇ ਨੇ। ਸਾਂਝੇ ਤੌਰ ਤੇ ਜਿਹੜੇ ਜਥੇਬੰਦੀਆਂ ਦੀ ਕਾਲ ਸੀ, ਤਾਂ ਹਾਲ ਗੇਟ ਦੇ ਬਾਹਰ ਵੱਡੀ ਗਿਣਤੀ ਜਿਹੜੇ ਕਿਸਾਨ ਆਗੂ ਨੇ ਪਹੁੰਚੇ ਗਏ ਹੋਏ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਇਸ ਪਾਸੇ ਪੁਤਲਾ ਸਾੜਿਆ ਜਾ ਰਿਹਾ ਹੈ ਤੇ ਜਿਹੜੀ ਨਾਅਰੇਬਾਜ਼ੀ ਆ ਲਗਾਤਾਰ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਜਿਹੜੀ ਜਿੰਨਾ ਚਿਰ ਤੱਕ ਖੇਤੀ ਕਾਨੂੰਨ ਇਹ ਰੱਦ ਨਹੀਂ ਕਰਦੀ, ਓਨਾ ਸਮੇਂ ਤੱਕ ਇਹ ਸੰਘਰਸ਼ ਜਿਹੜਾ ਵਾ ਉਹ ਜਾਰੀ ਕੀਤਾ ਜਾਰੀ ਰਹੇਗਾ। ਦੱਸ ਦੇਣਾ ਚਾਹੁੰਦੇ ਆ ਕਿ ਮਾਰਚ ਕੱਢਦੇ ਅੱਜ ਕਿਸਾਨ ਆਗੂ ਜਿਹੜੇ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖ-ਵੱਖ ਖੇਤਰਾਂ 'ਚੋਂ ਜਿਹੜੇ ਸੀ ਉਹ ਪਹੁੰਚੇ ਨੇ। ਸਾਰੇ ਆਗੂਆਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਤਾਂ ਜਥੇਬੰਦੀਆਂ ਦੇ ਨਾਲ। ਕੀ ਨਾਮ ਹੈ ਸਰ ਤੁਹਾਡਾ ਜੀ?
ਮੈਂ ਬਚਿੱਤਰ ਸਿੰਘ, ਆਗੂ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਸਰ, ਅੱਜ ਜਿਹੜਾ ਤੁਸੀਂ ਪਹਿਲੀ ਜਨਵਰੀ ਨੂੰ Kala Diwas ਮਨਾ ਰਹੇ ਹੋ, ਅੱਜ ਦਾ ਕੀ ਪ੍ਰੋਗਰਾਮ ਸੀਗਾ ਤੇ ਕੀ ਕੀ ਜਿਹੜੀ ਪਲੈਨਿੰਗ ਤੁਸੀਂ ਕੀਤੀ ਸੀ ਕੇਂਦਰ ਸਰਕਾਰ?
ਇਹ ਜਿਹੜੀਆਂ ਲੋਕ ਮਾਰੂ ਲੋਕਾਂ ਦੇ ਵਾਰੰਟ ਨੇ, ਲੋਕਾਂ ਦੇ ਫਾਂਸੀ ਦਾ ਫੰਦਾ ਮੋਦੀ ਸਰਕਾਰ ਨੇ ਬਣਾਇਆ, ਉਹਦੇ ਖਿਲਾਫ ਅੱਜ ਅਸੀਂ ਕਾਲੇ ਕਾਨੂੰਨ ਰੱਦ ਕਰਾਉਣ ਦੇ ਕਰਕੇ ਜੋ ਕਿਸਾਨ ਮਾਰੂ ਨੀਤੀਆਂ ਆ ਉਹ ਰੱਦ ਕਰਾਉਣ ਵਾਸਤੇ ਅੱਜ ਇਹ ਸਾਰਾ ਏਜੰਡਾ ਰਚਿਆ ਗਿਆ, ਜੋ ਕਿ ਮੋਦੀ ਸਰਕਾਰ ਬਾਰ-ਬਾਰ ਮੀਟਿੰਗਾਂ ਕਰ ਰਹੀ ਆ ਔਰ ਮੀਟਿੰਗਾਂ ਤੋਂ ਭੱਜ ਰਹੀ ਆ।
ਜਿਹੜਾ ਅੱਜ ਇੱਥੇ ਪੁਤਲਾ ਸਾੜਿਆ, ਪੁਤਲਾ ਸਾੜ ਪ੍ਰਦਰਸ਼ਨ ਕੀਤਾ, ਭਾਜਪਾ ਆਗੂਆਂ ਦੇ ਘਿਰਾਓ ਵੀ ਕੀਤਾ ਜਾ ਰਿਹਾ, ਤੁਹਾਨੂੰ ਲੱਗਦਾ ਕਿ ਇਹਦਾ ਅਸਰ ਕੇਂਦਰ ਸਰਕਾਰ ਦੇ ਉੱਪਰ ਕੋਈ ਹੋਏਗਾ? ਕਿਉਂਕਿ ਲਗਾਤਾਰ ਸੰਘਰਸ਼ ਕਿਸਾਨ ਕਰ ਰਹੇ ਨੇ ਪਰ ਕੇਂਦਰ ਸਰਕਾਰ ਕੋਈ ਗੱਲ ਨਹੀਂ ਸੁਣ ਰਹੀ।
ਕੇਂਦਰ ਸਰਕਾਰ ਗੱਲ ਸੁਣੂਗੀ ਜੀ, ਆਸਤੇ ਆਸਤੇ ਜਦੋਂ ਲੋਕਾਂ ਦਾ ਦਬਾਅ, ਲੋਕਾਂ ਦਾ ਹੜ੍ਹ ਜਿਹੜਾ ਦਿਨ ਬਰ ਦਿਨ, ਅੱਜ ਵੀ ਜਿੰਨਾ ਇਕੱਠ ਇਕੱਠਾ ਹੋਇਆ ਇੱਥੇ, ਇਹ ਦਿੱਲੀ ਨੂੰ ਚਲੇ ਗਿਆ, ਦਿੱਲੀ ਕੂਚ ਕਰਕੇ ਗਿਆ। ਉਸ ਦਿਨ ਮੋਦੀ ਸਰਕਾਰ ਦੇ ਜਿਹੜਾ ਆ ਧੌਣ ਦੇ ਵਿੱਚ ਕਿੱਲਾ ਗੱਡਿਆ ਜਾ ਰਿਹਾ। ਹਰ ਰੋਜ਼ ਇਹ ਜਿਹੜਾ ਸੰਘਰਸ਼ ਸਾਡਾ ਤੇਜ਼ ਹੋ ਰਿਹਾ, ਮੋਦੀ ਸਰਕਾਰ ਆਸਤੇ ਆਸਤੇ ਝੁਕ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅਸੀਂ ਮੂਧੇ ਮੂੰਹ ਸੁੱਟ ਦਿਆਂਗੇ। ਕੁਝ ਹੀ ਦਿਨਾਂ ਦੇ ਵਿੱਚ ਇਸ ਨੂੰ ਝੁਕਣਾ ਪਏਗਾ। ਚਾਰ
ਜਿਹੜੀ ਚਾਰ ਤਰੀਕ ਨੂੰ ਮੀਟਿੰਗ ਹੈ, ਉਹ ਚ ਲੱਗਦਾ ਕੋਈ ਕਿ ਹੱਲ ਨਿਕਲੇਗਾ ਜੀ?
ਜ਼ਰੂਰ ਨਿਕਲੇਗਾ ਜੀ। ਚਾਰ ਤਰੀਕ ਨੂੰ ਹੱਲ ਜੇ ਨਹੀਂ ਕੱਢੇਗੀ ਸਰਕਾਰ ਔਰ ਇਹ ਸੰਘਰਸ਼ ਹੋਰ ਤੇਜ਼ ਕਰਕੇ ਸਰਕਾਰ ਦਾ ਹੋਰ ਨੱਕ 'ਚ ਦਮ ਕਰਕੇ ਆਉਣ ਵਾਲੇ ਸਮੇਂ 'ਚ ਹੱਲ ਜ਼ਰੂਰ ਕਢਾ ਕੇ ਉੱਠਾਂਗੇ।
ਇਹ ਸਾਰੀਆਂ ਕਿਸਾਨ ਜਥੇਬੰਦੀਆਂ ਸਾਂਝੇ ਤੌਰ ਦੇ ਉੱਪਰ ਸੰਘਰਸ਼ ਕਰ ਰਹੀਆਂ ਨੇ। ਦਵਿੰਦਰ ਸਿੰਘ ਨੇ ਜ਼ਿਲ੍ਹਾ ਪ੍ਰਧਾਨ। ਦਵਿੰਦਰ ਜੀ, ਲਗਾਤਾਰ ਪ੍ਰੋਟੈਸਟ ਵੀ ਚੱਲ ਰਿਹਾ, ਰੇਲ ਰੋਕੋ ਅੰਦੋਲਨ ਵੀ ਕਿਸਾਨਾਂ ਵੱਲੋਂ ਜਾਰੀ ਨੇ, ਦਿੱਲੀ ਵੀ ਵੱਖ-ਵੱਖ ਬਾਰਡਰ ਘੇਰੇ ਨੇ, ਭੁੱਖ ਹੜਤਾਲ ਵੀ ਤੁਹਾਡੀ ਜਥੇਬੰਦੀ ਵੱਲੋਂ ਜਾਰੀ ਹੈ, ਤਾਂ ਕੀ ਅੱਜ ਦਾ ਜਿਹੜਾ ਸੰਘਰਸ਼ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਨਵੇਂ ਸਾਲ ਦਾ ਪਹਿਲਾ ਦਿਨ ਹੀ Kala Diwas ਮਨਾ ਰਹੇ?
ਵੇਖੋ ਜੀ, ਅੱਜ ਜਿਹੜਾ ਨਵਾਂ ਸਾਲ ਆ, ਨਵਾਂ ਸਾਲ ਜਿਹੜਾ ਵਾ, ਇਹ ਤੇ ਆਸ ਕੀਤੀ ਜਾ ਸਕਦੀ ਆ ਵੀ ਕੁਝ ਸਰਕਾਰਾਂ ਨੂੰ ਸਮਝ ਆਵੇ, ਕੁਝ ਸਰਕਾਰਾਂ ਸੋਚਣ ਜਿਹੜਾ ਪਿਛਲਾ ਵੀਹ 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 ਲੰਘਿਆ, ਇਹਦੇ ਵਿੱਚ ਜਿਹੜਾ ਜਾਣਬੁੱਝ ਕੇ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਨੇ ਸੰਕਟ ਦੇ ਵਿੱਚ ਲੰਘਾਇਆ। ਆਸ ਕਰਦੇ ਆ, ਅਰਦਾਸ ਕਰਦੇ ਆ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਵੀ ਇਹ ਜਿਹੜਾ ਵਾ ਅੱਜ ਦਾ ਜਿਹੜਾ ਨਵਾਂ ਸਾਲ ਆਰੰਭ ਹੋਇਆ ਵਾ, ਇਹ ਸਰਕਾਰ ਦੇ ਉੱਤੇ ਕੁਝ ਚੰਗਾ ਸੋਚਣਾ, ਕੋਈ ਚੰਗੀ ਮੱਤ ਦਵੇ ਇਹਨਾਂ ਨੂੰ, ਕਿਉਂਕਿ ਜਿਹੜੇ ਕਿਸਾਨ ਮਜ਼ਦੂਰ ਅੱਗੇ ਦੁਖੀ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਦਿਨ ਸਿੱਧੇ ਨਹੀਂ ਹੋਣ।
ਸਿੱਧੇ ਹੋਣ। ਬਟ ਜੇ ਸਰਕਾਰ ਨੇ ਫੈਸਲਾ ਲੈਣਾ ਤਾਂ ਲੱਗਦਾ ਤੀਹ ਤਰੀਕ ਨੂੰ ਜਿਹੜੀਆਂ ਦੋ ਮੰਗਾਂ ਮੰਨੀਆਂ ਸਾਰੀਆਂ ਵੀ ਮੰਨੀਆਂ ਜਾ ਸਕਦੀਆਂ ਸੀ ਕਿ ਹੌਲੀ ਹੌਲੀ ਅੰਦੋਲਨ ਦਾ ਅਸਰ ਹੋਵੇਗਾ?
ਵੇਖੋ, ਸਰਕਾਰ ਦੀ ਨੀਅਤ ਤੇ ਨੀਤੀ 'ਚ ਫਰਕ ਆ। ਉਹ ਬੇਈਮਾਨ ਬੇਈਮਾਨ ਉਹ ਸੰਘਰਸ਼ ਨੂੰ ਲੰਮਾ ਕਰਨਾ ਚਾਹੁੰਦੇ ਸੀ, ਕਿਉਂਕਿ ਇਸ ਕਰਕੇ ਵੀ ਇਹ ਠੰਡੇ ਪੈ ਜਾਣਗੇ, ਪਰ ਹੁਣ ਉਹਨਾਂ ਦੇ ਉਹਨਾਂ ਦੇ ਗਲ ਦੇ ਵਿੱਚ ਕੌੜ ਕਿਰਲਾ ਫਸਿਆ, ਕਿਉਂਕਿ ਇਹ ਸੰਘਰਸ਼ ਜਿਹੜਾ ਪੰਜਾਬ ਤੋਂ ਸ਼ੁਰੂ ਹੋ ਕੇ ਪੂਰੇ ਭਾਰਤ ਦੇ ਵਿੱਚ ਹੁੰਦਾ ਆ, ਪੂਰੇ ਵਰਲਡ ਦੇ ਵਿੱਚ ਇਹ ਇਸ ਵੇਲੇ ਜਿਹੜਾ ਸੰਘਰਸ਼ ਚਲਾ ਗਿਆ। ਇਸ ਕਰਕੇ ਸੈਂਟਰ ਸਰਕਾਰ ਨੂੰ ਹੱਲ ਕਰਨਾ ਹੀ ਪਊਗਾ, ਕਰਵਾ ਕੇ ਹੀ ਉੱਠਾਂਗੇ, ਇਹ ਸਾਡਾ ਫੈਸਲਾ ਜੀ।
ਭੁੱਖ ਹੜਤਾਲ ਦੀ ਜਿਹੜੀ ਅੱਜ ਭੁੱਖ ਹੜਤਾਲ ਦੀ ਸਿਚੁਏਸ਼ਨ, ਅੱਜ ਕੌਣ ਬੈਠੇ ਨੇ ਭੁੱਖ ਹੜਤਾਲ ਦੇ?
ਅੱਜ ਜਿਹੜੇ ਆ ਭੁੱਖ ਹੜਤਾਲ ਤੇ ਸਾਡੇ ਪੰਜ ਮੈਂਬਰ ਬੈਠੇ ਹੋਏ ਆ। ਪੰਜਵਾਂ ਦਿਨ ਅੱਜ ਭੁੱਖ ਹੜਤਾਲ ਦਾ ਸਾਡਾ ਟੋਲ ਪਲਾਜ਼ਾ ਨਿੱਜਰਪੁਰਾ ਤੇ ਚੱਲ ਰਿਹਾ। ਇਹ ਜਿੰਨਾ ਚਿਰ ਤੱਕ ਸੈਂਟਰ ਦੇ ਵਿੱਚੋਂ ਸਰਕਾਰ ਦਾ ਕੋਈ ਫੈਸਲਾ ਨਹੀਂ ਹੁੰਦਾ, ਇਹ ਭੁੱਖ ਹੜਤਾਲ ਦਾ ਜਿਹੜਾ ਲੰਮਾ ਟਾਈਮ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੂਗਾ ਜੀ।
ਇਸ ਪਾਸੇ ਜਿਹੜੇ ਕਿਸਾਨ ਨੇ ਤੁਸੀਂ ਦੇਖ ਸਕਦੇ ਹੋ ਕਿ ਮਾਰਚ ਕੱਢਦੇ ਹੋਏ ਜਿਹੜੇ ਵਾਹਨਾਂ ਦੇ ਉੱਪਰ ਝੰਡੇ ਤੁਸੀਂ ਦੇਖ ਸਕਦੇ ਹੋ, ਉਹ ਵਾਹਨਾਂ ਦੇ ਉੱਪਰ ਝੰਡੇ ਲਗਾ ਕੇ ਇਹ ਮਾਰਚ ਕੱਢਦੇ ਹੋਏ ਜਾ ਰਹੇ ਨੇ ਸ਼ਾਂਤਮਈ ਤਰੀਕੇ ਦੇ ਨਾਲ, ਕਿਉਂਕਿ ਸਾਲ ਦਾ ਪਹਿਲਾ ਦਿਨ ਸੀ। ਇਹਨਾਂ ਦਾ ਕਹਿਣਾ ਸੀ ਕਿ ਉਹ ਆਪਣੀ ਆਵਾਜ਼ ਕੇਂਦਰ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਨੇ ਤਾਂ ਕਿ ਇੱਕ ਮੈਸੇਜ ਜਾਵੇ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਖੇਤੀ ਕਾਨੂੰਨਾਂ ਤੋਂ ਖੇਤੀ ਕਾਨੂੰਨਾਂ ਨੂੰ ਰੱਦ ਕਰਾ ਕੇ ਹੀ ਦਮ ਲੈਣਗੇ। ਤਾਂ ਇਸ ਪਾਸੇ ਜਿਹੜੀਆਂ ਤੁਸੀਂ ਵਾਹਨਾਂ ਦੀਆਂ ਕਤਾਰਾਂ ਦੇਖ ਸਕਦੇ ਹੋ, ਉਹ ਜਿਹੜੀਆਂ ਲੰਬੀਆਂ ਕਤਾਰਾਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਕਿਸਾਨਾਂ ਦਾ ਨਾਲ ਹੀ ਇਹ ਕਹਿਣਾ ਹੈ ਕਿ ਜੇਕਰ ਖੇਤੀ ਕਾਨੂੰਨ ਜਿਹੜੇ ਨੇ ਇਹ ਸਾਡੇ ਲਈ ਇੱਕ ਵਾਰੰਟ ਨੇ, ਕੇਂਦਰ ਸਰਕਾਰ ਜੇਕਰ ਇਹਨਾਂ ਨੂੰ ਖਤਮ ਕਰਨਾ ਚਾਹੁੰਦੀ ਤਾਂ ਇੱਕ ਮਿੰਟ ਦੇ ਵਿੱਚ ਮੀਟਿੰਗ 'ਚ ਖਤਮ ਕਰ ਸਕਦੀ ਸੀ, ਪਰ ਪ੍ਰੈਸ਼ਰ ਜਿਹੜਾ ਆ ਉਹ ਲਗਾਤਾਰ ਬਣਾਉਣ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਹੈ। ਤਾਂ ਇਸ ਪਾਸੇ ਜਿਹੜੇ ਕਿਸਾਨ ਨੇ ਉਹ ਨਾਰੇ, ਨੌਜਵਾਨ ਕਿਸਾਨ ਨੇ ਜਿਹੜੇ ਨਾਅਰੇਬਾਜ਼ੀ ਕਰਦੇ ਹੋਏ ਭੰਡਾਰੀ ਪੁਲ ਤੇ ਅੱਜ ਇਕੱਠੇ ਹੋਏ ਸਨ। ਭੰਡਾਰੀ ਪੁਲ ਤੋਂ ਇਕੱਠੇ ਹੋ ਕੇ ਸਾਰੇ ਕਿਸਾਨ ਜਿਹੜੇ ਨੇ ਉਹ ਇਸ ਪਾਸੇ ਆਏ ਸਨ। ਤਾਂ ਪੁਲਿਸ ਵੱਲੋਂ ਵੀ ਇਸ ਜਗ੍ਹਾ ਦੇ ਉੱਪਰ ਕਿਉਂਕਿ ਵਿਵਸਥਾ ਜਿਹੜੀ ਆ ਬਣੀ ਰਵੇ, ਅਜਿਹੇ ਦੇ ਵਿੱਚ ਕਿਸਾਨਾਂ ਨੂੰ ਨਾਲ ਹੀ ਉਹਨਾਂ ਨੇ ਅਪੀਲ ਕੀਤੀ ਕਿਸਾਨਾਂ ਦੇ ਨਾਲ ਹੀ। ਤਰਨ ਚੌਕ ਦੀ ਕੋਠੀ ਦਾ ਜਿਹੜਾ ਘਿਰਾਓ ਹੈ ਉੱਥੇ ਵੀ ਕਿਸਾਨ ਜਿਹੜੇ ਜਾ ਰਹੇ ਨੇ। ਹੋਰ ਆਗੂ ਵੀ ਸਾਡੇ ਨਾਲ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਮੀਤ ਪ੍ਰਧਾਨ ਹਾਂ ਜੀ।
ਹਾਂਜੀ ਸਰ, ਤੁਸੀਂ ਅੱਜ ਦਾ ਜਿਹੜਾ ਕਿੰਨੇ ਜਥੇਬੰਦੀਆਂ ਦੀ ਕਾਲ ਸੀਗੀ, ਕੀ ਪ੍ਰੋਗਰਾਮ ਦਿੱਤਾ ਸੀ?
ਜੀ, ਸਾਡੀ ਸਾਰੇ ਜੋ ਹਿੰਦੁਸਤਾਨ ਦੀਆਂ ਜਥੇਬੰਦੀਆਂ ਸੀ, ਜਿੰਨੀਆਂ ਵੀ ਪੰਜਾਬ ਦੀਆਂ ਇਕੱਤੇ ਜਥੇਬੰਦੀਆਂ ਨੇ, ਹੋਰ ਇਨਸਾਫ ਇਨਸਾਫ ਪਸੰਦ ਜਥੇਬੰਦੀਆਂ ਨੇ, ਉਹਨਾਂ ਦਾ ਇਹ ਪ੍ਰੋਗਰਾਮ ਸੀ ਕਿ ਅੱਜ ਅਸੀਂ ਅੱਜ ਅਸੀਂ ਮੋਦੀ ਸਰਕਾਰ ਦੀਆਂ ਨੀਤੀਆਂ ਨੂੰ ਤੇ ਨਵੇਂ ਸਾਲ ਦਾ ਆਗਾਜ਼ ਕਰਨ ਲਈ ਤੇ ਜਿਹੜੇ ਦਿੱਲੀ ਦੇ ਬੈਠੇ ਸ਼ਹੀਦ ਹੋਏ ਨੇ ਤੇ ਦਿੱਲੀ ਦੇ ਬੈਠੇ ਕਿਸਾਨਾਂ, ਮਜ਼ਦੂਰਾਂ ਤੇ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਇਹ ਆਵਾਜ਼ ਸੀ। ਅੱਜ ਮੋਦੀ ਸਰਕਾਰ ਨੂੰ ਕਾਲਾ ਦਿਨ ਮਨਾਉਣ ਲਈ ਅੱਜ ਅਸੀਂ ਉਹਦਾ ਮਾਰਚ ਕੱਢ ਕੇ ਤੇ ਪੁਤਲਾ ਫੂਕਿਆ ਗਿਆ
ਭੰਡਾਰੀ ਪੁਲ ਦੇ ਉੱਪਰ ਵੀ ਪ੍ਰਦਰਸ਼ਨ ਕੀਤਾ ਜੀ?
ਜੀ। ਪ੍ਰਧਾਨ ਭੰਡਾਰੀ ਪੁਲ ਦੇ ਉੱਪਰ ਪ੍ਰਦਰਸ਼ਨ ਕੀਤਾ, ਵੱਖ-ਵੱਖ ਜਥੇਬੰਦੀਆਂ ਨੇ, ਬੁਲਾਰਿਆਂ ਨੇ ਔਰ ਅਨੇਕਾਂ ਕਿਸਾਨ, ਮਜ਼ਦੂਰ ਤੇ ਹੋਰ ਹੋਰ ਜਥੇਬੰਦੀਆਂ ਨੇ ਸਾਨੂੰ ਸਾਥ ਦੇ ਕੇ ਤੇ ਮੋਦੀ ਸਰਕਾਰ ਦਾ ਅੱਜ ਜਿਹੜਾ ਕਾਲਾ ਦਿਨ ਮਨਾਇਆ ਗਿਆ।
ਨਵੇਂ ਸਾਲ ਦਾ ਪਹਿਲਾ ਪਹਿਲਾ ਦਿਨ ਕਾਲੇ ਦਿਵਸ ਵਜੋਂ ਮਨਾਇਆ ਗਿਆ, ਕਿਉਂ ਮਨਾਉਂਦੇ ਜਦ ਕਿ ਸਾਰੇ ਸਰਕਾਰ ਦਾ ਕਹਿਣਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਨੇ ਕਾਨੂੰਨ?
ਨਹੀਂ ਜੀ, ਕਿਸਾਨਾਂ ਦੇ ਹੱਕ 'ਚ ਨਹੀਂ, ਇਹ ਸਿਰਫ ਕਾਰਪੋਰੇਟ ਅੰਬਾਨੀ ਅਡਾਨੀਆਂ ਦੇ ਹੱਕ ਵਿੱਚ ਬਣਾਏ ਗਏ ਨੇ।
ਇਹ ਕਾਨੂੰਨ ਕਾਰਪੋਰੇਟ ਕਾਰਪੋਰੇਟਾਂ ਦੇ ਹੱਕ 'ਚ ਨੇ, ਕਿਸਾਨਾਂ ਦੇ ਹੱਕ 'ਚ ਨਹੀਂ। ਕਿਸਾਨ ਮਾਰੂ ਬਿੱਲ ਨੇ।
ਕਿੰਨਾ ਚਿਰ ਤੱਕ ਸੰਘਰਸ਼ ਜਿਹੜਾ ਤੁਸੀਂ ਜਾਰੀ ਰੱਖੋਗੇ? ਜੇਕਰ ਗੱਲਬਾਤ ਵੀ ਚੱਲਦੀ ਹੈ, ਸਿਰੇ ਵੀ ਨਹੀਂ ਚੜ੍ਹਦੀ, ਸੰਘਰਸ਼ ਕਿੰਨਾ ਚਿਰ ਤੱਕ ਜਾਰੀ ਰਹੇਗਾ?
ਜਿੰਨਾ ਤੱਕ ਇਹ ਸਰਕਾਰ ਮੰਨਦੀ ਨਹੀਂ ਜੀ, ਜਿੰਨਾ ਚਿਰ ਤੱਕ ਸਰਕਾਰ ਮੰਨਦੀ ਨਹੀਂ, ਚਾਹੇ ਉਹ ਟਾਈਮ ਜਿੰਨਾ ਮਰਜ਼ੀ ਲੈ ਜੇ, ਲਮਕਾ ਲੇ, ਸਰਕਾਰ ਝੁਕੀ ਹੋਈ ਆ, ਅੰਦਰੋਂ ਡਰੀ ਹੋਈ ਆ, ਸਿਰਫ ਕਾਰਪੋਰੇਟ ਘਰਾਣਿਆਂ ਦੇ ਦਬਾਅ ਦੇ ਥੱਲੇ ਆਣ ਕੇ ਉਹ ਐਲਾਨ ਨਹੀਂ ਕਰ ਰਹੀ। ਇਹ ਅੰਬਾਨੀਆਂ ਅਡਾਨੀਆਂ ਦੀ ਰਖੇਲ ਬਣ ਕੇ ਰਹਿ ਚੁੱਕੀ ਆ।
ਕਿਸਾਨ ਆਗੂਆਂ ਨੇ ਜਿਹੜਾ ਆਪਣਾ ਪ੍ਰਦਰਸ਼ਨ ਕਰਨ ਤੋਂ ਬਾਅਦ ਜਿਹੜੀ ਹੈ ਸੜਕ ਵੀ ਵਿਹਲੀ ਕਰ ਦਿੱਤੀ ਹੈ ਤਾਂ ਕਿ ਆਵਾਜਾਈ ਸੁਚਾਰੂ ਢੰਗ ਨਾਲ ਜਾਰੀ ਰਹੇ। ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਹੈ ਉਹ ਕਰਨਗੇ, ਕਿਉਂਕਿ ਕਿਸੇ ਨੂੰ ਵੀ ਉਹ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਸਿਰਫ ਆਪਣੀ ਜਿਹੜੀ ਗੱਲ ਹੈ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦੇ ਨੇ। ਪੁਲਿਸ ਦੇ ਆਗੂ ਵੀ ਪ੍ਰਦਰਸ਼ਨ ਦੇ ਵਿੱਚ ਨਾਲ ਸੀ, ਤਾਂ ਹੋਰ ਵੀ ਕਿਸਾਨ ਆਗੂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਜਿਹੜੀ ਕੀ ਨਾਮ ਹੈ ਜੀ ਤੁਹਾਡਾ?
ਹੁਸ਼ਿਆਰ ਸਿੰਘ ਝੜੇਰ ਹੈ, ਕਿਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹੇ ਦਾ ਆਗੂ ਹੈ।
ਹਾਂਜੀ,
ਔਰ ਅਸੀਂ ਜੋ ਮੋਦੀ ਸਰਕਾਰ ਨੇ ਤਿੰਨ ਕਾਨੂੰਨ ਪਾਸ ਕੀਤੇ, ਅਸੀਂ ਰੱਦ ਕਰਾ ਕੇ ਵਾਪਸ ਆਵਾਂਗੇ। ਉਹ ਜਿਹੜੇ ਤਿੰਨੇ ਹੈ ਕਾਨੂੰਨ ਲੋਕਾਂ ਵਾਸਤੇ ਘਾਟੇ ਬੰਦ ਹੈ, ਅਸੀਂ ਉਹਨਾਂ ਨੂੰ ਲਾਗੂ ਨਹੀਂ ਹੋਣ ਦੇਣਾ। ਸਾਡੇ ਜਿੰਨੇ ਵੀ ਸਾਥੀ ਉੱਥੇ ਹੈ, ਉਹ ਭਾਵੇਂ ਬਜ਼ੁਰਗ ਹੈ, ਭਾਵੇਂ ਮਾਤਾਵਾਂ ਨੇ, ਭਾਵੇਂ ਉਹ ਬੱਚੇ ਹੈ ਜਾਂ ਜਵਾਨ ਹੈ, ਉਹ ਜਦ ਤੱਕ ਮੋਦੀ ਸਰਕਾਰ ਜਿਹੜੀ ਹੈ ਉਹ ਕਾਨੂੰਨ ਰੱਦ ਨਹੀਂ ਹੈ ਕਰਦੀ, ਉਥੋਂ ਵਾਪਸ ਨਹੀਂ ਆ ਆਉਣਗੇ ਉਹ।
ਇਸੇ ਤਰ੍ਹਾਂ ਹੀ ਪ੍ਰੋਗਰਾਮ ਦਿੰਦੇ ਰਹੋਗੇ ਤੁਸੀਂ ਸਾਰੇ?
ਬਿਲਕੁਲ ਬਿਲਕੁਲ, ਅਸੀਂ ਸ਼ਾਂਤੀਮਈ ਢੰਗ ਦੇ ਨਾਲ ਅੱਜ ਵੀ ਪ੍ਰੋਟੈਸਟ ਦੇ ਸੀ ਇੱਥੇ ਕਰਨ, ਔਰ ਆਉਣ ਵਾਲੇ ਟਾਈਮ ਦੇ ਵਿੱਚ ਜੇ ਉਹ ਨਹੀਂ ਮਤਲਬ ਕਰਦੇ, ਅਸੀਂ ਇਸ ਤੇ ਪ੍ਰੋਗਰਾਮ ਸਾਡੇ ਚਾਲੂ ਰਹਿਣਗੇ।
ਬਹੁਤ ਸਾਰੇ ਜਥੇ ਦਿੱਲੀ ਚਲੇ ਗਏ ਨੇ ਕਿਸਾਨ ਦਿੱਲੀ, ਹੋਰ ਵੀ ਜਥੇ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ?
ਬਿਲਕੁਲ ਬਿਲਕੁਲ, ਸਾਡਾ ਸਾਡਾ ਰੋਜ਼ ਇੱਕ ਟਰੱਕ ਤੇ ਇੱਕ ਟਰਾਲੀ ਰੋਜ਼ਾਨਾ ਆਪਾਂ ਡੇ ਇਥੋਂ ਤੋਰਨਾ, ਔਰ ਪੂਰੇ ਦਾ ਪੂਰਾ ਪ੍ਰੋਟੈਸਟ ਉੱਥੇ ਡੇ ਕਰਨ।
ਅੰਮ੍ਰਿਤਸਰ ਜ਼ਿਲ੍ਹੇ ਤੋਂ ਜੀ।
ਲੱਖਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚੇ ਹੋਏ।
ਧੰਨਵਾਦ ਜੀ। ਦਾ ਕਿਸਾਨ ਆਗੂ ਕਹਿ ਰਹੇ ਨੇ ਕਿ ਵੱਡੀ ਗਿਣਤੀ 'ਚ ਜਿਵੇਂ ਕਿਸਾਨ ਦਿੱਲੀ ਪਹਿਲਾਂ ਪਹੁੰਚੇ ਹੋਏ ਨੇ, ਹੁਣ ਵੀ ਜਾਣਗੇ। ਤਾਂ ਅੱਜ ਸਾਲ ਦਾ ਪਹਿਲਾ ਦਿਨ Kala Diwas ਕਿਸਾਨਾਂ ਨੇ ਮਨਾਇਆ ਹੈ। ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਪ੍ਰਦਰਸ਼ਨ ਨੇ ਉਹ ਜਾਰੀ ਨੇ। ਭੰਡਾਰੀ ਪੁਲ ਤੋਂ ਕਿਸਾਨ ਇਕੱਠੇ ਹੋਏ ਸਨ, ਮਾਰਚ ਕਰਦੇ ਹਾਲ ਗੇਟ ਪਹੁੰਚੇ ਨੇ ਤੇ ਪਿੱਛੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਸਾੜਿਆ ਤੇ ਕਿਹਾ ਕਿ ਜਿੰਨਾ ਤੱਕ ਖੇਤੀ ਕਾਨੂੰਨ ਨਹੀਂ ਰੱਦ ਹੁੰਦੇ, ਇਹ ਅੰਦੋਲਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.